ਦੋਸਤੋ, ਇੱਕ ਖਬਰ ਆ ਰਹੀ ਆ ਜਿਹੜੀ ਕਿ ਬਹੁਤ ਹੀ ਦਰਦਨਾਕ ਖਬਰ ਆ ਰਹੀ ਆ। ਇਹ ਖਬਰ ਲੁਧਿਆਣਾ ਦੇ ਇੱਕ ਇਲਾਕੇ ਦੇ ਵਿੱਚੋਂ ਖਬਰ ਦੱਸੀ ਜਾ ਰਹੀ ਆ। ਤੁਹਾਨੂੰ ਇਸ ਖਬਰ ਦੇ ਵਿੱਚ ਪੂਰੀ ਜਾਣਕਾਰੀ ਦਿੰਨੇ ਆ ਕਿ ਇੱਕ ਡੇਢ ਸਾਲ ਦੇ ਬੱਚੇ ਨੂੰ ਇੱਕ ਗੱਡੀ ਦਾ ਗੱਡੀ ਦੇ ਚਾਲਕ ਨੇ ਉਹਨੂੰ ਥਾਂ ਤੇ ਹੀ ਕੁਚਲ ਦਿੱਤਾ। ਇਹ ਇਸ ਵਿੱਚ ਇਹ ਵੀ ਜਾਣਕਾਰੀ ਦਿੱਤੀ ਜਾਂਦੀ ਆ ਤੇ ਜਦੋਂ ਇੱਕ ਮਾਂ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਬੱਚੇ ਦੀ ਬਹੁਤ ਹੀ ਭਿਆਨਕ ਭਿਆਨਕ ਮੌਤ ਹੋ ਗਈ ਆ ਤੇ ਉਹ ਭੁੱਬਾਂ ਮਾਰ ਕੇ ਰੋ ਰਹੀ ਆ। ਇਹ ਸਾਰੀ ਖਬਰ ਦੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਆ ਕਿ ਲੁਧਿਆਣਾ ਦੇ ਇੱਕ ਇਲਾਕੇ ਵਿੱਚ ਡੇਢ ਸਾਲ ਦੇ ਬੱਚੇ ਦੀ ਗੱਡੀ ਦੁਆਰਾ ਉਸ ਬੱਚੇ ਨੂੰ ਕੁਚਲਿਆ ਗਿਆ ਤੇ ਪੂਰੀ ਜਾਣਕਾਰੀ ਇਹ ਦੱਸਦੇ ਆ ਕਿ ਉਸ ਬੱਚੇ ਦੀ ਜਿਹੜੀ ਮਾਂ ਹੈ ਉਹਨੇ ਬਿਆਨ ਦਿੱਤੇ ਆ ਕਿ ਮੇਰਾ ਜਿਹੜਾ ਡੇਢ ਸਾਲ ਦਾ ਬੱਚਾ ਸੀ ਉਹ ਬਾਹਰ ਖੇਡ ਰਿਹਾ ਸੀ ਤੇ ਇੱਕ ਜਿਹੜਾ ਫੈਕਟਰੀ ਮਾਲਕ ਆ ਉਹ ਗੱਡੀ ਚਲਾ ਰਿਹਾ ਸੀ ਤੇ ਜਦੋਂ ਗੱਡੀ ਉਹ ਚਲਾ ਰਿਹਾ ਸੀ ਤਾਂ ਉਸ ਦੀ ਮਾਂ ਨੇ ਇਦਾਂ ਕਿਹਾ ਵੀ ਤੂੰ ਉਰੇ ਆ ਜਾ, ਗੱਡੀ ਆ ਰਹੀ ਆ। ਪਰ ਬੱਚਾ ਆਪਣੀ ਖੇਡ ਦੇ ਵਿੱਚ ਇੰਨਾ ਮਸਤ ਸੀ, ਉਸ ਨੂੰ ਕੁਛ ਨਹੀਂ ਪਤਾ ਲੱਗ ਰਿਹਾ ਸੀ ਤੇ ਗੱਡੀ ਚਾਲਕ ਨੇ ਅਚਾਨਕ ਹੀ ਉਸ ਬੱਚੇ ਦੇ ਉੱਪਰ ਗੱਡੀ ਚੜਾ ਦਿੱਤੀ। ਜਦੋਂ ਮਾਂ ਨੂੰ ਪਤਾ ਲੱਗਿਆ ਤਾਂ ਉਹ ਥਾਂ ਤੇ ਹੀ ਰੌਲਾ ਪਾਉਣ ਲੱਗ ਗਈ ਕਿ ਤੁਸੀਂ ਗੱਡੀ ਰੋਕੋ, ਮੇਰਾ ਬੱਚਾ ਜਿਹੜਾ ਉਹ ਗੱਡੀ ਥੱਲੇ ਆ ਗਿਆ। ਪਰ ਜਿਹੜਾ ਗੱਡੀ ਚਲਾ ਰਿਹਾ ਵਿਅਕਤੀ ਸੀ ਉਸ ਨੇ ਉਸ ਮੁੰਡੇ ਦੀ ਮਾਂ ਨੂੰ ਨਹੀਂ ਸੁਣਿਆ। ਉਹ ਗੱਡੀ ਦੇ ਨਾਲ ਉਹ ਬੱਚੇ ਨੂੰ ਕੁਚਲਦਾ ਗਿਆ ਤੇ ਉਸ ਦੀ ਪਹਿਲਾਂ ਜਿਹੜੀ ਲੱਤ ਥੱਲੇ ਆ ਗਈ। ਫਿਰ ਉਹ ਬੱਚੇ ਦੀ ਮਾਂ ਕਹਿ ਰਹੀ ਵੀ ਤੁਸੀਂ ਗੱਡੀ ਰੋਕੋ, ਮੇਰਾ ਬੱਚਾ ਤੁਹਾਡੀ ਗੱਡੀ ਦੇ ਥੱਲੇ ਆ ਗਿਆ। ਤਾਂ ਅਚਾਨਕ ਹੀ ਸਾਰੀ ਗੱਡੀ ਫਿਰ ਜਦੋਂ ਬੱਚੇ ਉੱਪਰ ਚੜਾਈ ਗਈ ਤਾਂ ਬੱਚੇ ਦਾ ਜਿਹੜਾ ਦਿਮਾਗ ਸੀ ਬਾਹਰ ਆ ਗਿਆ। ਤਾਂ ਉਸ ਟਾਈਮ ਉਸ ਵੇਲੇ ਬੱਚੇ ਦੀ ਮਾਂ ਥਾਂ ਤੇ ਹੀ ਉਸ ਬੱਚੇ ਦੀ ਮੌਤ ਹੋ ਗਈ ਤੇ ਉਸ ਨੂੰ ਹਸਪਤਾਲ ਦੇ ਵਿੱਚ ਭੇਜਿਆ ਗਿਆ। ਤੇ ਹੁਣ ਜਿਹੜੀ ਉਹ ਬੱਚੇ ਦੀ ਮਾਂ ਇਹ ਭੁੱਬਾਂ ਮਾਰ-ਮਾਰ ਰੋ ਰਹੀ ਆ ਅਤੇ ਹੋਰ ਵੀ ਉੱਥੋਂ ਦੇ ਜਿਹੜੇ ਵਿਅਕਤੀ ਸਨ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡੇ ਇਲਾਕੇ ਦੇ ਵਿੱਚ ਇੱਕ ਫੈਕਟਰੀ ਆ, ਫੈਕਟਰੀ ਦੇ ਵਿੱਚ ਜਿਹੜੇ ਫੈਕਟਰੀਆਂ ਦੇ ਮਾਲਕ ਆ ਉਹ ਸਾਡੇ ਇੱਥੇ ਮੁਹੱਲੇ ਦੇ ਵਿੱਚ ਗੱਡੀ ਖੜਾ ਜਾਂਦੇ ਆ, ਜਿਹੜੀ ਕਿ ਉਹਨਾਂ ਦੇ ਲਈ ਸਹੀ ਨਹੀਂ ਹਾਂ ਨਹੀਂ ਹੈ ਅਤੇ ਨਾ ਹੀ ਉਹਨਾਂ ਦੇ ਜਿਹੜੇ ਬੱਚੇ ਆ ਉਹਨਾਂ ਦੇ ਲਈ ਸਹੀ ਆ। Because ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਉਹ ਬੱਚੇ ਆ ਉਹ ਇੱਥੇ ਖੇਡਦੇ ਆ ਤੇ ਕਦੇ ਵੀ ਕੋਈ ਨਾ ਕੋਈ ਦਰਦਨਾਕ ਭਾਣਾ ਵਾਪਰ ਸਕਦਾ ਹੈ। ਉਹਨਾਂ ਨੇ ਫੈਕਟਰੀ ਮਾਲਕਾਂ ਨੂੰ ਇਹ ਕਿਹਾ ਵੀ ਤੁਸੀਂ ਇੱਥੇ ਗੱਡੀ ਨਾ ਖੜਾਇਆ ਕਰੋ, ਇੱਥੇ ਬੱਚੇ ਖੇਡਦੇ ਆ। ਪਰ ਫਿਰ ਵੀ ਉਹਨਾਂ ਨੇ ਉਸ ਵਿਅਕਤੀਆਂ ਦੀ ਗੱਲਬਾਤ ਨਹੀਂ ਸੁਣੀ। ਤਾਂ ਹੁਣ ਉਹਨਾਂ ਦੇ ਇਹ ਬਿਆਨ ਆਇਆ ਕਿ ਬੱਚੇ ਨੂੰ ਬਹੁਤ ਹੀ ਬੇਰਹਿਮੀ ਦੇ ਨਾਲ ਗੱਡੀ ਦੁਆਰਾ ਕੁਚਲਿਆ ਗਿਆ ਅਤੇ ਉਸ ਬੱਚੇ ਦੀ ਥਾਂ ਤੇ ਹੀ ਮੌਤ ਹੋ ਗਈ। ਤੁਹਾਨੂੰ ਇੱਕ ਵਾਰੀ ਫੇਰ ਦੱਸਦੇ ਹਾਂ ਕਿ ਇਹ ਜਿਹੜੀ ਖਬਰ ਆ ਲੁਧਿਆਣਾ ਦੇ ਇੱਕ ਇਲਾਕੇ 'ਚ ਆ ਰਹੀ ਆ। ਡੇਢ ਸਾਲ ਦੇ ਬੱਚੇ ਦੀ ਗੱਡੀ ਦੇ ਹੇਠਾਂ ਆਉਣ ਦੇ ਨਾਲ ਮੌਤ ਹੋ ਗਈ ਆ ਤੇ ਇਸ ਦੁਰਘਟਨਾ ਦੇ ਦੁਆਰਾ ਉਸ ਬੱਚੇ ਦੀ ਮਾਂ ਜਿਹੜੀ ਆ ਉਹ ਭੁੱਬਾਂ ਮਾਰ ਕੇ ਰੋ ਰਹੀ ਆ ਤੇ ਉਹ ਹੱਥ ਜੋੜ ਕੇ ਬੇਨਤੀ ਕਰ ਰਹੀ ਆ ਕਿ ਮੈਨੂੰ ਮੇਰਾ ਬੱਚਾ ਲੈ ਦਿਓ, ਮੈਨੂੰ ਮੇਰਾ ਬੱਚਾ ਵਾਪਸ ਚਾਹੀਦਾ ਏ। ਤੇ ਜਿਹੜੇ ਜਿਹੜੇ ਵਿਅਕਤੀ ਨੇ ਉਸ ਬੱਚੇ ਉੱਪਰ ਗੱਡੀ ਚੜਾਈ ਆ ਤਾਂ ਉਸ ਨੂੰ ਸਜ਼ਾ ਦੇਣੀ ਚਾਹੀਦੀ ਆ। ਅਤੇ ਉੱਥੋਂ ਦੇ ਹੋਰ ਵੀ ਵਿਅਕਤੀ ਆ, ਉਹ ਕਹਿ ਰਹੇ ਆ ਕਿ ਅਸੀਂ ਬਹੁਤ ਹੀ ਜ਼ਿਆਦਾ ਉਹਨਾਂ ਫੈਕਟਰੀ ਮਾਲਕਾਂ ਨੂੰ ਕਹਿੰਦੇ ਆ ਵੀ ਤੁਸੀਂ ਜਿਹੜੀਆਂ ਗੱਡੀਆਂ ਉਹ ਸਾਡੇ ਮੁਹੱਲੇ ਵਿੱਚ ਖੜੀਆਂ ਨਾ ਕਰਿਆ ਕਰੋ, ਇੱਥੇ ਜਿਹੜੇ ਛੋਟੇ ਛੋਟੇ ਬੱਚੇ ਆ ਉਹ ਖੇਡਦੇ ਹੁੰਦੇ ਆ ਤੇ ਕਦੇ ਵੀ ਕੋਈ ਵੀ ਦਰਦਨਾਕ ਭਾਣਾ ਵਾਪਰ ਸਕਦਾ ਹੈ। ਪਰ ਉਹਨਾਂ ਨੇ ਕਦੇ ਵੀ ਉਹਨਾਂ ਦੀ ਗੱਲਬਾਤ ਨਹੀਂ ਸੁਣੀ। ਜਦੋਂ ਬੱਚਾ ਗੱਡੀ ਦੇ ਥੱਲੇ ਆਇਆ ਤਾਂ ਬੱਚੇ ਦੀ ਮਾਂ ਨੇ ਕਿਹਾ ਵੀ ਤੁਸੀਂ ਗੱਡੀ ਰੋਕ ਦਿਓ, ਮੇਰਾ ਬੱਚਾ ਗੱਡੀ ਦੇ ਥੱਲੇ ਆ ਗਿਆ ਏ। ਤਾਂ ਉਸ ਗੱਡੀ ਦੇ ਮਾਲਕ ਨੇ ਕਿਹਾ ਵੀ ਕੋਈ ਗੱਲ ਨਹੀਂ, ਜੇ ਬੱਚਾ ਥੱਲੇ ਆ ਗਿਆ ਤਾਂ ਫੇਰ ਕੀ ਹੁੰਦਾ ਏ। ਆਪਣੇ ਸਮਾਜ ਲਈ ਕਿੰਨੀ ਹੀ ਸ਼ਰਮਨਾਕ ਇਹ ਖਬਰ ਆ ਕਿ ਆਪਾਂ ਕਿਸੇ ਦੀ ਵੀ ਜਾਨ ਦਾ ਇਹ ਖਤਰਾ ਬਣ ਸਕਦੇ ਆ ਤੇ ਆਪਾਂ ਨੂੰ ਖਤਰਾ ਬਣਨ ਦੀ ਬਜਾਏ ਆਪਾਂ ਨੂੰ ਸੋਚ ਸਮਝ ਕੇ ਜਿਹੜੀ ਆ ਡਰਾਈਵਿੰਗ ਕਰਨੀ ਚਾਹੀਦੀ ਆ। ਅੱਖਾਂ ਮੀਚ ਕੇ ਕਦੇ ਵੀ ਸਾਨੂੰ ਡਰਾਈਵਿੰਗ ਨਹੀਂ ਕਰਨੀ ਚਾਹੀਦੀ, ਜਿਸ ਦੇ ਨਾਲ ਆਪਾਂ ਤੇ ਦੂਜਿਆਂ ਨੂੰ ਜਿਹੜਾ ਨੁਕਸਾਨ ਹੋ ਸਕੇ। ਤੁਹਾਨੂੰ ਇੱਕ ਵਾਰੀ ਫੇਰ ਦੱਸਦੇ ਆ, ਜਿਹੜੀ ਇਹ ਖਬਰ ਆ ਲੁਧਿਆਣਾ ਦੇ ਇੱਕ ਇਲਾਕੇ 'ਚ ਆ ਰਹੀ ਆ। ਡੇਢ ਸਾਲ ਦੇ ਬੱਚੇ ਨੂੰ ਗੱਡੀ ਦੁਆਰਾ ਕੁਚਲਿਆ ਗਿਆ ਤੇ ਉਸ ਬੱਚੇ ਦੀ ਮਾਂ ਦੇ ਇਹ ਬਿਆਨ ਆਏ ਆ ਕਿ ਜਦੋਂ ਮੇਰਾ ਬੱਚਾ ਗੱਡੀ ਥੱਲੇ ਆਇਆ ਤਾਂ ਮੈਂ ਗੱਡੀ ਦੇ ਮਾਲਕ ਨੂੰ ਕਿਹਾ ਸੀ ਵੀ ਤੁਸੀਂ ਗੱਡੀ ਰੋਕ ਦਿਓ, ਮੇਰਾ ਬੱਚਾ ਗੱਡੀ ਦੇ ਥੱਲੇ ਆ ਗਿਆ ਏ, ਪਰ ਉਸ ਨੇ ਗੱਲ ਨਹੀਂ ਸੁਣੀ ਤੇ ਉਸ ਨੇ ਗੱਡੀ ਉੱਪਰ ਚੜਾ ਦਿੱਤੀ ਤੇ ਥਾਂ ਤੇ ਹੀ ਉਸ ਡੇਢ ਸਾਲ ਦੇ ਬੱਚੇ ਦੀ ਮੌਤ ਹੋ ਗਈ ਤੇ ਜਿਹੜਾ ਉਹਦਾ ਦਿਮਾਗ ਸੀਗਾ ਉਹ ਬਾਹਰ ਆ ਗਿਆ। ਤਾਂ ਹੁਣ ਜਿਹੜਾ ਉਹਦਾ ਦਿਮਾਗ ਆ ਉਹ ਡੱਬੇ ਦੇ ਵਿੱਚ ਪਾ ਕੇ ਰੱਖਿਆ ਏ। ਤਾਂ ਮਾਂ ਜਿਹੜੀ ਆ ਉਹਦਾ ਬਹੁਤ ਹੀ ਬੁਰਾ ਹਾਲ ਹੋ ਰਿਹਾ ਏ, ਭੁੱਬਾਂ ਮਾਰ-ਮਾਰ ਕੇ ਰੋ ਰਹੀ ਆ। ਤੇ ਉੱਥੋਂ ਦੇ ਜਿਹੜੇ ਹੋਰ ਵੀ ਵਿਅਕਤੀ ਆ, ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਜਿਹੜੇ ਫੈਕਟਰੀ ਦੇ ਮਾਲਕ ਸਾਡੇ ਮੁਹੱਲੇ ਵਿੱਚ ਗੱਡੀ ਖੜਾਉਂਦੇ ਆ, ਅਸੀਂ ਉਹਨਾਂ ਨੂੰ ਮਿੰਨ- ਮਿੰਨਤਾਂ ਕਰ ਕਰਕੇ ਥੱਕ ਚੁੱਕੇ ਆ ਵੀ ਬਾਈ ਜੀ, ਤੁਸੀਂ ਇੱਥੇ ਗੱਡੀ ਨਾ ਖੜਾਇਆ ਕਰੋ, ਇੱਥੇ ਬੱਚੇ ਖੇਡਦੇ ਆ, ਉਹਨਾਂ ਨੂੰ ਕ- ਕੋਈ ਵੀ ਨੁਕਸਾਨ ਹੋ ਸਕਦਾ ਹੈ। ਪਰ ਸਾਡੀ ਉਹਨਾਂ ਨੇ ਗੱਲ ਨਹੀਂ ਸੁਣੀ।